ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤਰ ਨੂੰ ਅੱਜ ਧਮਕੀ ਮਿਲੀ ਹੈ ਜਿਹੜੀ ਜਾਨੋਂ ਮਾਰਨ ਦੀ। ਉਸ ਦੇ ਵਿੱਚ ਜਿਹੜਾ ਬਲਤੇਜ ਪੰਨੂ ਆ, ਉਹ ਕਹਿ ਰਿਹਾ ਕਿ ਤੁਹਾਡੇ ਜਿਹੜੇ ਜੇਲ੍ਹ ਦੇ ਵਿੱਚ ਉਸ ਟਾਈਮ ਸਰਪੰਚ ਬਣਾਇਆ ਗਿਆ ਸੀ ਉਸ ਦੀ ਮਾਤਾ ਨੂੰ, ਉਦੋਂ ਤੁਸੀਂ ਕਿੱਥੇ ਸੀ? ਜਿਹੜਾ ਮੁਖਤਿਆਰ ਅੰਸਾਰੀ ਨੂੰ ਤੁਸੀਂ ਜੇਲ੍ਹ ਦੇ ਵਿੱਚ ਵੀਆਈਪੀ ਜਿਹੜੇ ਟਰੀਟਮੈਂਟ ਦਿੱਤੇ ਸੀ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਉਹ ਵੀਡੀਓ ਕਾਲ ਦੇ ਉੱਤੇ ਬਾਹਰ ਧਮਕੀਆਂ ਦਿੰਦਾ ਸੀ, ਫਿਰੌਤੀ ਮੰਗਦਾ ਸੀ ਜੱਗੂ ਭਗਵਾਨਪੁਰੀਆ, ਉਦੋਂ ਕਿੱਥੇ ਸੀ? ਉਦੋਂ ਉਹ ਤੁਹਾਡਾ ਸਕਾ ਸੀ ਤੇ ਹੁਣ ਉਹ ਤੁਹਾਡੇ ਪੁੱਤਰ ਨੂੰ ਧਮਕੀਆਂ ਦੇ ਰਿਹਾ ਤਾਂ ਤੁਹਾਨੂੰ ਉਹ ਮਾੜਾ ਲੱਗਣ ਲੱਗ ਪਿਆ। ਦੂਜਿਆਂ ਦੇ ਵੀ ਪੁੱਤਰ ਨੇ, ਪਰ ਤੁਹਾਡੇ ਜਿਹੜੀ ਪੁੱਤਰ ਨੂੰ ਧਮਕੀ ਮਿਲੀ ਆ, ਉਸ ਲਈ ਜਿਹੜੀ ਸਰਕਾਰ ਆ ਉਹ ਅਵੇਅਰ ਹੈ। ਤੁਹਾਡੇ ਪੁੱਤਰ ਨੂੰ ਕੁਝ ਨਹੀਂ ਹੋਣ ਦਿੱਤਾ ਜਾਊਗਾ। ਇਵਨ ਕਿ ਕੋਈ ਵੀ ਪੁੱਤਰ ਮਾਂ ਦਾ ਹੋਵੇ, ਕਿਸੇ ਨੂੰ ਵੀ ਕੁਝ ਨਹੀਂ ਹੋਣ ਦਿੱਤਾ ਜਾਊਗਾ। ਕੀ ਕਹਿਣਾ ਬਲਤੇਜ ਪੰਨੂ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਸੁਖਜਿੰਦਰ ਸਿੰਘ ਰੰਧਾਵਾ ਜੀ, ਜਿਹੜੀ ਗੱਲ ਤੁਸੀਂ ਕਹੀ ਹੈ ਕਿ ਤੁਹਾਡੇ ਬੇਟੇ ਨੂੰ ਧਮਕੀ ਦਿੱਤੀ ਗਈ ਹੈ, ਉਹ ਬਹੁਤ ਸੀਰੀਅਸ ਮੈਟਰ ਹੈ ਔਰ ਸਰਕਾਰ ਇਸ ਤਰ੍ਹਾਂ ਦੇ ਮੈਟਰ ਨੂੰ ਕਦੀ ਵੀ ਅਨਸੀਰੀਅਸ ਤੌਰ ਦੇ ਉੱਤੇ ਨਹੀਂ ਲੈਂਦੀ। ਇਹਨੂੰ ਬਹੁਤ ਸੀਰੀਅਸ ਲਿਆ ਜਾਊਗਾ, ਕਿਉਂਕਿ ਪੰਜਾਬ ਸਰਕਾਰ ਦੀ ਉਹਨਾਂ ਲੋਕਾਂ ਪ੍ਰਤੀ ਜਿਹੜੇ ਕਾਨੂੰਨ ਆਪਣੇ ਹੱਥ 'ਚ ਲੈਂਦੇ ਨੇ, ਉਹਨਾਂ ਪ੍ਰਤੀ ਜ਼ੀਰੋ ਟੋਲਰੈਂਸ ਨੀਤੀ ਹੈ ਔਰ ਇਹਦੇ ਉੱਤੇ ਵੀ ਐਕਸ਼ਨ ਜਿਹੜਾ ਉਹ ਹੋਊਗਾ। ਪਰ ਇਹ ਸੋਚਣ ਦਾ ਸਮਾਂ ਹੈ ਕਿ ਜਿਹਦੇ ਉੱਤੇ ਤੁਸੀਂ ਅੱਜ ਇਲਜ਼ਾਮ ਲਾ ਰਹੇ ਹੋ, ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਸਰਪੰਚ ਕਿਹਨੇ ਬਣਾਇਆ? ਜੇਲ੍ਹਾਂ ਦੇ ਵਿੱਚੋਂ ਉਸ ਵੇਲੇ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਕਿਹਨੇ ਦਵਾਈ? ਤੇ ਉੱਤਰ ਪ੍ਰਦੇਸ਼ ਦਾ ਇੱਕ ਗੈਂਗਸਟਰ ਜਿਹਨੂੰ ਇੱਥੇ ਇੱਕ ਛੋਟਾ ਜਿਹਾ ਕੇਸ ਪਾ ਕੇ ਲਿਆ ਕੇ ਵੀਆਈਪੀ ਟ੍ਰੀਟਮੈਂਟ ਦੇ ਕੇ ਰੱਖਿਆ ਗਿਆ, ਇਹ ਸਾਰਾ ਕੁਝ ਸਭ ਦੇ ਸਾਹਮਣੇ ਹੈ। ਔਰ ਉਹਨੂੰ ਲਿਜਾਣ ਦੇ ਵਾਸਤੇ ਉੱਤਰ ਪ੍ਰਦੇਸ਼ ਦੀ ਸਰਕਾਰ ਸੁਪਰੀਮ ਕੋਰਟ ਤੱਕ ਗਈ। ਸੁਪਰੀਮ ਕੋਰਟ ਤੱਕ ਸਰਕਾਰੀ ਵਕੀਲਾਂ ਨੇ ਉਹ ਕੇਸ ਲੜਿਆ ਔਰ ਉਹ ਖਰਚਾ ਜਿਹੜਾ ਜੀ ਉਹ ਪਿਆ। ਅੱਜ ਇਹ ਸਮਾਂ ਹੈ ਸੋਚਣ ਦਾ ਉਹਨਾਂ ਰਵਾਇਤੀ ਪਾਰਟੀਆਂ ਦੇ ਵਾਸਤੇ, ਚਾਹੇ ਉਹ ਅਕਾਲੀ ਭਾਜਪਾ ਨੇ, ਚਾਹੇ ਉਹ ਕਾਂਗਰਸ ਹੈ, ਕਿ ਉਹਨਾਂ ਲੋਕਾਂ ਦੀ ਤੁਸੀਂ ਕਿਸੇ ਨਾ ਕਿਸੇ ਵੇਲੇ ਮਦਦ ਕਰਦੇ ਰਹੇ ਹੋ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਂਦੇ ਨੇ, ਚਾਹੇ ਉਹ ਨਾਭਾ ਜੇਲ੍ਹ ਬ੍ਰੇਕ ਹੋਵੇ, ਚਾਹੇ ਉਹ ਅੰਸਾਰੀ ਵਾਲਾ ਕਾਂਡ ਹੋਵੇ। ਪਰ ਪੰਜਾਬ ਸਰਕਾਰ ਦੀ ਜਿਹੜੀ ਨੀਤੀ ਹੈ ਉਹ ਬੜੀ ਸਪਸ਼ਟ, ਕ੍ਰਿਸਟਲ ਕਲੀਅਰ ਹੈ ਕਿ ਨਾ ਇਸ ਤਰ੍ਹਾਂ ਦੇ ਲੋਕਾਂ ਨੂੰ ਕਦੀ ਸ਼ਹਿ ਦਿੱਤੀ ਗਈ ਹੈ, ਨਾ ਇਸ ਤਰ੍ਹਾਂ ਦੇ ਲੋਕਾਂ ਨੂੰ ਕਦੀ ਸ਼ਹਿ ਦਿੱਤੀ ਜਾਊਗੀ, ਕਿਉਂਕਿ ਸਰਕਾਰ ਦੀ ਲਾਅ ਐਂਡ ਆਰਡਰ ਵਾਲੇ ਮਾਮਲੇ ਦੇ ਉੱਤੇ ਜਿਹੜੀ ਨੀਤੀ ਹੈ ਉਹ ਬੜੀ ਸਪਸ਼ਟ ਹੈ, ਜ਼ੀਰੋ ਟੋਲਰੈਂਸ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਜਿਹੜਾ ਵੀ ਵਿਅਕਤੀ ਕਾਨੂੰਨ ਆਪਣੇ ਹੱਥ 'ਚ ਲਊਗਾ। ਸੁਖਜਿੰਦਰ ਸਿੰਘ ਰੰਧਾਵਾ ਜੀ, ਜਿਹੜੀ ਗੱਲ ਤੁਸੀਂ ਕਹੀ ਹੈ ਕਿ ਤੁਹਾਡੇ ਬੇਟੇ ਨੂੰ ਧਮਕੀ ਦਿੱਤੀ ਗਈ ਹੈ, ਉਹ ਬਹੁਤ ਸੀਰੀਅਸ ਮੈਟਰ ਹੈ ਔਰ ਸਰਕਾਰ ਇਸ ਤਰ੍ਹਾਂ ਦੇ ਮੈਟਰ ਨੂੰ ਕਦੀ ਵੀ ਅਨਸੀਰੀਅਸ ਤੌਰ ਦੇ ਉੱਤੇ ਨਹੀਂ ਲੈਂਦੀ। ਇਹਨੂੰ ਬਹੁਤ ਸੀਰੀਅਸ ਲਿਆ ਜਾਊਗਾ, ਕਿਉਂਕਿ ਪੰਜਾਬ ਸਰਕਾਰ ਦੀ ਉਹਨਾਂ ਲੋਕਾਂ ਪ੍ਰਤੀ ਜਿਹੜੇ ਕਾਨੂੰਨ ਆਪਣੇ ਹੱਥ 'ਚ ਲੈਂਦੇ ਨੇ, ਉਹਨਾਂ ਪ੍ਰਤੀ ਜ਼ੀਰੋ ਟੋਲਰੈਂਸ ਨੀਤੀ ਹੈ ਔਰ ਇਹਦੇ ਉੱਤੇ ਵੀ ਐਕਸ਼ਨ ਜਿਹੜਾ ਉਹ ਹੋਊਗਾ। ਪਰ ਇਹ ਸੋਚਣ ਦਾ ਸਮਾਂ ਹੈ ਕਿ ਜਿਹਦੇ ਉੱਤੇ ਤੁਸੀਂ ਅੱਜ ਇਲਜ਼ਾਮ ਲਾ ਰਹੇ ਹੋ, ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਸਰਪੰਚ ਕਿਹਨੇ ਬਣਾਇਆ?
ਜੇਲ੍ਹਾਂ ਦੇ ਵਿੱਚੋਂ ਉਸ ਵੇਲੇ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਕਿਹਨੇ ਦਵਾਈ? ਤੇ ਉੱਤਰ ਪ੍ਰਦੇਸ਼ ਦਾ ਇੱਕ ਗੈਂਗਸਟਰ, ਜਿਹਨੂੰ ਇੱਥੇ ਇੱਕ ਛੋਟਾ ਜਿਹਾ ਕੇਸ ਪਾ ਕੇ ਲਿਆ ਕੇ ਵੀਆਈਪੀ ਟ੍ਰੀਟਮੈਂਟ ਦੇ ਕੇ ਰੱਖਿਆ ਗਿਆ, ਇਹ ਸਾਰਾ ਕੁਝ ਸਭ ਦੇ ਸਾਹਮਣੇ ਹੈ। ਔਰ ਉਹਨੂੰ ਲਿਜਾਣ ਦੇ ਵਾਸਤੇ ਉੱਤਰ ਪ੍ਰਦੇਸ਼ ਦੀ ਸਰਕਾਰ ਸੁਪਰੀਮ ਕੋਰਟ ਤੱਕ ਗਈ। ਸੁਪਰੀਮ ਕੋਰਟ ਤੱਕ ਸਰਕਾਰੀ ਵਕੀਲਾਂ ਨੇ ਉਹ ਕੇਸ ਲੜਿਆ ਔਰ ਉਹ ਖਰਚਾ ਜਿਹੜਾ ਜੀ ਉਹ ਪਿਆ। ਅੱਜ ਇਹ ਸਮਾਂ ਹੈ ਸੋਚਣ ਦਾ ਉਹਨਾਂ ਰਵਾਇਤੀ ਪਾਰਟੀਆਂ ਦੇ ਵਾਸਤੇ, ਚਾਹੇ ਉਹ ਅਕਾਲੀ ਭਾਜਪਾ ਨੇ, ਚਾਹੇ ਉਹ ਕਾਂਗਰਸ ਹੈ, ਕਿ ਉਹਨਾਂ ਲੋਕਾਂ ਦੀ ਤੁਸੀਂ ਕਿਸੇ ਨਾ ਕਿਸੇ ਵੇਲੇ ਮਦਦ ਕਰਦੇ ਰਹੇ ਹੋ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਂਦੇ ਨੇ, ਚਾਹੇ ਉਹ ਨਾਭਾ ਜੇਲ੍ਹ ਬ੍ਰੇਕ ਹੋਵੇ, ਚਾਹੇ ਉਹ ਅੰਸਾਰੀ ਵਾਲਾ ਕਾਂਡ ਹੋਵੇ। ਪਰ ਪੰਜਾਬ ਸਰਕਾਰ ਦੀ ਜਿਹੜੀ ਨੀਤੀ ਹੈ, ਉਹ ਬੜੀ ਸਪਸ਼ਟ, ਕ੍ਰਿਸਟਲ ਕਲੀਅਰ ਹੈ ਕਿ ਨਾ ਇਸ ਤਰ੍ਹਾਂ ਦੇ ਲੋਕਾਂ ਨੂੰ ਕਦੀ ਸ਼ਹਿ ਦਿੱਤੀ ਗਈ ਹੈ, ਨਾ ਇਸ ਤਰ੍ਹਾਂ ਦੇ ਲੋਕਾਂ ਨੂੰ ਕਦੀ ਸ਼ਹਿ ਦਿੱਤੀ ਜਾਊਗੀ, ਕਿਉਂਕਿ ਸਰਕਾਰ ਦੀ ਲਾਅ ਐਂਡ ਆਰਡਰ ਵਾਲੇ ਮਾਮਲੇ ਦੇ ਉੱਤੇ ਜਿਹੜੀ ਨੀਤੀ ਹੈ, ਉਹ ਬੜੀ ਸਪਸ਼ਟ ਹੈ, ਜ਼ੀਰੋ ਟੋਲਰੈਂਸ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਜਿਹੜਾ ਵੀ ਵਿਅਕਤੀ ਕਾਨੂੰਨ ਆਪਣੇ ਹੱਥ 'ਚ ਲਊਗਾ।